ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਪਿੰਡ ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ, ਜਿੱਥੇ ਕਿ ਪਸ਼ੂਆਂ ਦਾ ਬਹੁਤ ਭਾਰੀ ਮੇਲਾ ਲੱਗ ਰਿਹਾ ਤੇ ਗੁਰੂ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਕਿਰਪਾ ਸਦਕਾ ਮੇਲੇ ਦੀ ਸ਼ੁਰੂਆਤ ਕਰੀ ਗਈ ਆ। ਤੇ ਜਿਹੜੇ ਛੋਟੇ ਬੱਚੇ ਆ, ਜਾਨਵਰ ਆ, ਇਹਨਾਂ ਦੇ ਮੁਕਾਬਲੇ ਸ਼ੁਰੂ ਹੋਣ ਵਾਲੇ ਆ। ਬਹੁਤ ਵੱਡੀ ਗਿਣਤੀ 'ਚ ਬੱਚੇ ਪਹੁੰਚੇ ਹੋਏ ਆ ਇੱਥੇ। ਬਹੁਤ ਸੋਹਣਾ ਟੌਪ ਦਾ ਨਗੀਨਾ ਦਿਖਾਉਣੇ ਇੱਕ ਤੁਹਾਨੂੰ ਛੋਟਾ ਜਿਹਾ। ਬਹੁਤ ਸੋਹਣਾ ਬੱਚਾ ਲੈ ਕੇ ਬਾਈ, ਆਪਣੀ ਹੀ ਬੱਚਾ ਹੈ?
ਹਾਂ ਬਾਈ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅੱਕਾਂ ਵਾਲੀ ਹੈ ਬਾਈ, ਪਿੰਡ ਮਾਨਸਾ ਲੱਗੇ।
ਮਾਨਸਾ ਜ਼ਿਲ੍ਹੇ 'ਚ ਹੀ ਪੈਂਦਾ ਇਹ?
ਹਾਂ ਹਾਂ ਬਾਈ, ਹਾਂ ਹਾਂ।
ਤੇ ਕਿੰਨੀ ਉਮਰ ਦਾ ਬੱਚਾ ਆਪਣਾ ਇਹ?
ਤਿੰਨ ਮਹੀਨੇ ਦੀ ਹੈ ਬਾਈ ਕੱਟੀ।
ਤਿੰਨ ਮਹੀਨੇ ਦੀ ਕੱਟੀ ਆ।
ਹਾਂ।
ਤੇ ਕਿਹੜੀ ਆਪਾਂ ਇਹ ਕੈਟਾਗਰੀ ਚ ਲੜਨ?
ਇਹ ਹੈ ਇਹ ਲੀਲੀ ਰਾਵੀ ਬਾਈ।
ਅੱਛਾ, ਨੀਲੀ ਰਾਵੀ।
ਹਾਂ।
ਕਿਹੜੇ ਬੁੱਲ ਦਾ ਬੱਚਾ ਬਾਈ ਇਹ?
ਇਹ ਮੈਂ ਆਪਣਾ ਹੈਗਾ ਬਾਈ ਲਾਹੌਰੀ ਦਾ।
ਲਾਹੌਰੀ ਦਾ।
ਹਾਂ।
ਤੇ ਤਿੰਨ ਮਹੀਨਿਆਂ ਦੀ ਤਕਰੀਬਨ ਉਮਰ ਹੈ ਇਹਦੀ ਹੈ?
ਹਾਂ ਬਾਈ, ਹਾਂ।
ਬਹੁਤ ਵਧੀਆ ਬੱਚਾ ਲੈ ਕੇ ਪਹੁੰਚਿਆ ਬਾਈ। ਲਾਹੌਰੀ ਸਾਹਨ ਦਾ ਬੱਚਾ ਦੱਸਦਾ ਬਾਈ। ਬਹੁਤ ਹੀ ਵਧੀਆ ਮੇਲੇ 'ਚ ਭਾਗ ਲੈਣ ਲਈ ਪਹੁੰਚਿਆ ਹੋਇਆ।
ਨੇਤਰ ਕਿਹੜਾ ਪਿੰਡ ਆ ਬਈ ਤੁਹਾਡਾ?
ਵਧੀਆ ਬੱਚਾ ਕੱਟੀ ਹੋਰ ਲੈ ਕੇ ਆਇਆ ਬਾਈ।
ਅੱਛਾ, ਤੀਜੇ ਨੰਬਰ ਤੇ। ਕਿੰਨੇ ਮਹੀਨੇ ਦੀ?
ਪੂਰੀ ਨੀਲੀ ਰਾਵੀ ਦੀ।
ਇੱਕ ਮਹੀਨਾ ਤੇਰਾਂ ਦਿਨਾਂ ਦੀ, ਤੀਜੇ ਤੀਜੇ ਨੰਬਰ ਤੇ।
ਗੱਲਬਾਤ ਇਹਦੇ ਨਾਲ ਵੀ ਕਰਾਂਗੇ ਬਾਈ ਨਾਲ ਆਪਾਂ।
ਹੋਰ ਵੀ ਬਾਈ ਬਰੀਡ ਤੇ ਕੰਮ ਕਰਦੇ ਹੋ?
ਨਹੀਂ ਨਹੀਂ ਵੀਰੇ, ਉਹ ਘਰੇਲੂ ਆਪਣਾ।
ਠੀਕ ਆ, ਠੀਕ ਆ।
ਚੰਗੀਆਂ ਨਸਲ ਦੀਆਂ ਕੱਟੀਆਂ ਪਹੁੰਚੀਆਂ ਹੋਈਆਂ ਇੱਥੇ।
ਸੇਲ ਵੀ ਕਰੋਗੇ ਕਿ ਨਹੀਂ?
ਸਾਰੀਆਂ ਮੁਕਾਬਲੇ ਲੜਨ ਵਾਲੀਆਂ ਬਾਈ ਜੀ ਇਹ।
ਮੁਕਾਬਲੇ ਤੇ ਇਹਦੀ ਮਾਂ ਸੇਲ।
ਠੀਕ ਆ, ਠੀਕ ਆ। ਇਹਦੀ ਮਾਂ ਦਾ ਕੀ ਰਿਕਾਰਡ ਸੀ ਬਾਈ?
ਇਹਦੀ ਮਾਂ ਦਾ ਹੈਗਾ ਜੀ।
ਠੀਕ ਆ।
ਇੱਕ ਬੱਚਾ ਆਹ ਲਈ ਫਿਰਦਾ ਬਾਈ।
ਮੋਬਾਈਲ ਨੰਬਰ ਕਿੰਨਾ ਬਈ ਆਪਣਾ?
ਬਹੁਤ ਵਧੀਆ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਵੀਰੇ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਵੀਰੇ ਆਪਾਂ ਦੌਲਾ ਸਿੰਘ ਵਾਲਾ ਤੋਂ।
ਦੌਲਾ ਸਿੰਘ ਵਾਲਾ ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਇਹ?
ਸੰਗਰੂਰ ਚ ਵੀਰੇ।
ਸੰਗਰੂਰ 'ਚ। ਕਿੰਨੇ ਚਿਰ ਦਾ ਬੱਚਾ ਇਹ?
ਇਹ ਵੀਰੇ ਤਿੰਨ ਮਹੀਨੇ ਥੋੜੀ ਜਿਹੀ ਘੱਟ ਹੈਗੀ।
ਕੱਟੀ ਆ?
ਕੱਟੀ ਹੈ ਵੀਰੇ।
ਕਿਹੜੇ ਬੁੱਲ ਦਾ ਬੱਚਾ ਬਾਈ ਇਹ?
ਵੀਰੇ ਆ ਬਾਦਲ ਬੁੱਲ ਦਾ।
ਅੱਛਾ, ਕਿਹੜੇ ਮੁਕਾਬਲੇ 'ਚ ਪਾਈ ਆ ਇਹ?
ਇਹ ਵੀਰੇ ਆਪਣਾ ਕਾਫਰ ਚ।
ਅੱਛਾ।
ਤਿੰਨ ਤੋਂ ਬਾਰਾਂ ਵਾਲੀ ਚ।
ਠੀਕ ਆ, ਬਹੁਤ ਵਧੀਆ ਬੱਚਾ ਬਾਈ ਦਾ। ਬਹੁਤ ਭਾਰੀ ਗਿਣਤੀ 'ਚ ਬੱਚੇ ਪਹੁੰਚੇ ਹੋਏ ਆ ਇੱਥੇ। ਨਿੱਕੇ ਬੱਚਿਆਂ ਦਾ ਮੁਕਾਬਲਾ।
ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਬਾਈ ਜੀ।
ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਰਾਈਏ ਤੋਂ ਪਹੁੰਚੇ ਜੀ, ਤਪੇ ਦੇ ਨੇੜਿਓਂ।
ਰਾਈਏ ਤੋਂ?
ਹਾਂਜੀ।
ਕਿਹੜਾ ਜ਼ਿਲ੍ਹਾ ਪੈਂਦਾ ਆਪਾਂ ਨੂੰ?
ਬਠਿੰਡਾ ਜੀ।
ਤੇ ਕਿਹੜੀ ਨਸਲ ਦਾ ਬੱਚਾ ਆਪਣਾ ਇਹ?
ਇਹ ਨੀਲੀ ਰਾਵੀ ਦਾ ਜੀ।
ਕੱਟੀ ਆ?
ਹਾਂਜੀ।
ਕਿੰਨੇ ਚਿਰ ਦੀ ਹੋ ਗਈ?
ਇਹ ਚਾਰ ਮਹੀਨਿਆਂ ਦੀ ਹੈ ਜੀ, ਚਾਰ ਕੁ ਮਹੀਨੇ ਤੋਂ ਕੁਛ ਦਿਨ ਉੱਤੇ ਆ।
ਚਾਰ ਮਹੀਨੇ ਦੀ ਕੱਟੀ ਆ ਬਾਈ ਕਹਿੰਦਾ। ਕਿਹੜੇ ਬੁੱਲ ਦਾ ਬੱਚਾ ਬਾਈ ਇਹ?
ਇਹ ਖੁਦਾ ਬਖਸ਼ ਦਾ ਜੀ, ਜਿਹੜਾ ਆਪਣਾ ਤੂਤ ਨਹੀਂ ਪਿੰਡ ਜੀ ਫਿਰੋਜ਼ਪੁਰ ਏਰੀਏ 'ਚ, ਉਹਦਾ ਬੱਚਾ ਹੈਗਾ ਜੀ।
ਅੱਛਾ,
ਉਹਦੀ ਮਾਂ ਵੀ ਜੀ ਮਤਲਬ ਰਾਜੇ ਸੱਪੂਵਾਲ ਦੀ ਹੈ ਜੀ, ਉਹਦੀ ਰਾਜੇ ਦੀ ਸੱਪੂਵਾਲ ਪਿੰਡ ਦੀ, ਉਹ ਵੀ ਪਹਿਲੇ ਨੰਬਰ ਤੇ ਆਈ ਵੀ ਹੈ ਜੀ।
ਕਿੱਥੋਂ?
ਉਹ ਫੂਲੇ ਵਾਲਾ ਮੇਲਾ ਹੁੰਦਾ ਜੀ ਸਾਡੇ ਪਿੰਡਾਂ ਨੇੜੇ, ਉਥੋਂ ਪਹਿਲੇ ਨੰਬਰ ਤੇ। ਉਹ ਵੀਹ ਕੁ ਦਿਨਾਂ ਦੀ ਸੀ ਉਦੋਂ, ਜਦੋਂ ਪਹਿਲੇ ਦਿਨ ਤੇ ਆਈ ਵੀਹ ਕੁ ਦਿਨਾਂ ਦੀ।
ਅੱਛਾ, ਬਹੁਤ ਵਧੀਆ ਬੱਚਾ ਬਾਈ ਦਾ, ਕੋਟੜੇ ਮੇਲੇ ਤੇ ਪਹੁੰਚਿਆ ਹੋਇਆ ਬਾਈ ਜੀ। ਚੰਗੀਆਂ ਸੋਹਣੇ ਨਸਲ ਦੀਆਂ ਕੱਟੀਆਂ, ਕੱਟੇ, ਬੱਚੀਆਂ, ਬੱਚੇ ਪਹੁੰਚੇ ਹੋਏ ਆ। ਤੇ ਇੱਕ ਨੀਲੀ ਰਾਵੀ ਦਾ ਤੁਹਾਨੂੰ ਹੋਰ ਨਗੀਨਾ ਦਿਖਾਉਣੇ ਆ, ਬਹੁਤ ਹੀ ਵਧੀਆ। ਹਾਂਜੀ ਬਾਈ ਜੀ, ਕੀ ਹਾਲ ਆ?
ਬਹੁਤ ਵਧੀਆ ਵੀਰ ਜੀ।
ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਮੈਂ ਪਾਤੜਾਂ ਤੋਂ ਜੀ, ਜ਼ਿਲ੍ਹਾ ਪਟਿਆਲਾ ਜੀ।
ਜ਼ਿਲ੍ਹਾ ਸੰਗਰੂਰ ਆ? ਆ ਜ਼ਿਲ੍ਹਾ ਪਟਿਆਲਾ। ਕਿੰਨੇ ਚਿਰ ਦਾ ਹੋ ਗਿਆ ਬੱਚਾ ਆਪਣਾ ਇਹ?
ਪੰਜ ਮਹੀਨਿਆਂ ਦਾ ਬੱਚਾ ਜੀ।
ਕੱਟੀ ਆ?
ਕੱਟੀ ਹੈ ਜੀ।
ਤੇ ਕਿਹੜੇ ਬੁੱਲ ਦੀ ਬੱਚਾ ਇਹ?
ਇਹ ਪਾਰਸ ਦੀ ਹੈ ਜੀ। ਹਾਂਜੀ।
ਅੱਛਾ, ਤੇ ਮਾਂ ਦਾ ਕੀ ਰਿਕਾਰਡ ਆ ਇਹਦਾ?
ਸਤਾਰਾਂ ਕਿਲੋ ਦਾ ਜੀ।
ਅੱਛਾ, ਕਿਹੜੇ ਮੁਕਾਬਲੇ 'ਚ ਲੜਾਉਣਾ ਇਹਨੂੰ ਆਪਾਂ?
ਇਹ ਛੇ ਮਹੀਨੇ ਵਾਲੇ ਚ ਲੜਾਉਣਾ ਜੀ।
ਅੱਛਾ,
ਹਾਂਜੀ, ਜ਼ੀਰੋ ਤੋਂ ਛੇ ਮਹੀਨੇ ਵਾਲੇ ਚ।
ਠੀਕ ਆ। ਬਹੁਤ ਵਧੀਆ ਬੱਚਾ ਲੈ ਕੇ ਆਇਆ ਬਾਈ ਕੋਟੜਾ ਕਲਾਂ ਤੋਂ। ਆਪਣੀ ਤਾਂ ਹੋ ਗਈ ਗੱਲਬਾਤ ਹੈ ਨਾ ਬਾਈ। ਹੋਰ ਲਈ ਖੜਾ ਨੀਲੀ ਰਾਵੀ ਦਾ ਤੋਹਫਾ। ਕਿਹੜੇ ਪਿੰਡੋਂ ਆਇਆ ਬਾਈ?
ਬਾਈ ਵਾਲੀ ਸ਼ੇਰ ਕਲਾਂ ਤੋਂ, ਮਾਨਸਾ ਜ਼ਿਲ੍ਹਾ।
ਜ਼ਿਲ੍ਹਾ ਮਾਨਸਾ। ਕਿੰਨੇ ਚਿਰ ਦਾ ਹੋ ਗਿਆ ਬੱਚਾ ਆਪਣਾ ਇਹ?
ਆਏ ਅੱਠ ਮਹੀਨਿਆਂ ਦੀ ਹੋ ਗਈ ਬਾਈ ਇਹ।
ਡਾਕਟਰ ਜੀ।